ਇਹਨਾਂ ਨੇ ਉਹ ਕਿੱਦਾਂ ਲੜਦੇ ਲੜਦੇ ਇਸੇ ਕਰਕੇ ਨਿਕਲੇ, ਵਗਾ ਕੇ ਕੈਂਚੀ ਮਾਰੀ ਮੁੰਡੇ ਤੁਰੇ, ਉਹਦੀ ਲੱਤ ਦੀ ਪਿੰਨੀ 'ਚ ਲੱਗੀ ਕੈਂਚੀ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ?
ਕੈਂਚੀ ਕਿਹਨੇ ਮਾਰੀ ਹੈ?
ਨਿਆਂ ਚਾਹੀਦਾ ਹੁਣ।
ਕੈਂਚੀ ਮੈਡਮ ਕਿਹਨੇ ਮਾਰੀ ਹੈ?
ਹੁਣ ਇਹਨਾਂ ਨੇ ਪਤਾ ਆ ਸ਼ੌਪ ਵਾਲੇ ਨੇ ਮਾਰੀ, ਉਹਨੇ ਮਾਰੀ, ਸਾਨੂੰ ਨਹੀਂ ਪਤਾ ਕਹਿੰਦੇ ਸਬੂਤ ਮੇਰੇ ਹੱਥ 'ਚ ਆ।
ਫਗਵਾੜਾ ਦੇ ਬਾਂਸਾਬਲਾ ਬਾਜ਼ਾਰ ਵਿਖੇ ਦੇਰ ਸ਼ਾਮ ਗ੍ਰਾਹਕ ਨੂੰ ਲੈ ਕੇ ਦੋ ਦੁਕਾਨਦਾਰਾਂ ਵਿੱਚ ਆਪਸੀ ਝਗੜਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਝਗੜੇ ਦੌਰਾਨ ਜਿੱਥੇ ਇੱਕ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਨੇ ਦੂਸਰੀ ਦੁਕਾਨਦਾਰ ਉੱਪਰ ਕੈਂਚੀ ਅਤੇ ਮੀਟਰ ਮਾਰ ਕੇ ਜ਼ਖਮੀ ਕਰਨ ਦੇ ਦੋਸ਼ ਲਗਾਏ, ਉੱਥੇ ਹੀ ਇਸ ਝਗੜੇ ਦੌਰਾਨ ਕੱਪੜਾ ਖਰੀਦਣ ਵਾਲੇ ਇੱਕ ਪਰਿਵਾਰ ਨਾਲ ਇਹ ਆਇਆ ਇੱਕ ਵਿਅਕਤੀ ਵੀ ਜ਼ਖਮੀ ਹੋ ਗਿਆ। ਇਸ ਦੌਰਾਨ ਕੱਪੜਾ ਖਰੀਦਣ ਵਾਲੀ ਇੱਕ ਲੜਕੀ ਨੇ ਦੱਸਿਆ ਕਿ ਉਹ ਜਦੋਂ ਬਾਜ਼ਾਰ ਵਿੱਚੋਂ ਲੰਘ ਰਹੇ ਸਨ ਤਾਂ ਦੋ ਦੁਕਾਨਦਾਰਾਂ ਨੇ ਉਹਨਾਂ ਨੂੰ ਕੱਪੜਾ ਖਰੀਦਣ ਲਈ ਆਵਾਜ਼ ਲਗਾਈ, ਜਿਸ ਤੋਂ ਬਾਅਦ ਉਹ ਪਹਿਲੀ ਦੁਕਾਨ ਤੇ ਜਿੱਦਾਂ ਹੀ ਕੱਪੜਾ ਖਰੀਦਣ ਲਈ ਬੈਠੇ ਤਾਂ ਦੂਸਰੀ ਦੁਕਾਨਦਾਰ ਨਾਲ ਝਗੜਾ ਸ਼ੁਰੂ ਹੋ ਗਿਆ। ਉਸਨੇ ਕਿਹਾ ਕਿ ਉਕਤ ਝਗੜੇ ਦੌਰਾਨ ਉਹਨਾਂ ਦੇ ਮਾਮੇ ਜੋਰਾਵਰ ਸਿੰਘ ਦੇ ਵੀ ਸੱਟਾਂ ਲੱਗੀਆਂ, ਜਿਸ ਨਾਲ ਉਹ ਜ਼ਖਮੀ ਹੋ ਗਿਆ।
ਆਪਾਂ ਨਾ ਸ਼ਾਪਿੰਗ ਕਰਨ ਗਏ ਸੀਗੇ ਤੇ ਆਪਾਂ ਉੱਦਾਂ ਲੰਘਦੇ ਸੀ ਉਹ ਦੁਕਾਨ ਦੇ ਕੋਲੋਂ ਤੇ ਉਹ ਭਾਈ ਕਹਿੰਦਾ, "ਆ ਜਾਓ ਮੈਮ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕੱਪੜੇ।" ਮੈਂ ਉੱਦਾਂ ਦੇਖਿਆ, ਮੈਂ ਕਿਹਾ ਚੱਲ ਉਹ ਫੈਬਰਿਕ ਦੀ ਸ਼ਾਪ ਹੈ, ਮੈਂ ਤਾਂ ਸਾਰੀ ਲੈਣੀ ਸੀਗੀ ਹੈ ਨਾ, ਜਾਂ ਮੈਂ ਸੂਟ ਲੈਣਾ ਸੀਗਾ। ਫਿਰ ਮੈਂ ਅੱਗੇ ਵਧ ਗਈ ਨਾ, ਜਿਹੜੀ ਉਹਦੇ ਨਾਲ ਦੀ ਦੁਕਾਨ ਆ ਉਹ ਵੀ ਵਿੱਚ ਭਾਈ ਬੋਲਣ ਲੱਗ ਪਏ ਕਿ ਆ ਜਾ ਮੈਮ, ਨਹੀਂ ਤੁਸੀਂ ਇੱਥੇ ਆਓ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੱਪੜੇ। ਤੇ ਨਾ ਫਿਰ ਮੈਂ ਆਪਦੀ ਦੀਦੀ ਨੂੰ ਕਿਹਾ ਕਿ ਇਹੋ ਜਿਹੇ ਸਾਰੇ ਵਾਲਾ ਕੱਪੜਾ ਕਰਦੇ ਆ, ਫਿਰ ਇੱਥੋਂ ਦੇਖ ਲੈਂਦੇ ਹਾਂ। ਫਿਰ ਆਪਾਂ ਪਹਿਲੇ ਦੁਕਾਨ ਤੇ ਚਲੇ ਗਏ ਤੇ ਉਹ ਮੋਰ ਜਿੱਦਾਂ ਹੋਰ ਤਰ੍ਹਾਂ ਦਾ ਹੋ ਗਿਆ, ਇਹੋ ਇਸ ਦੁਕਾਨ ਤੇ ਕਾਹਤੋਂ ਗਏ ਹੈ ਨਾ। ਫਿਰ ਆਪਾਂ ਹਜੇ ਬੈਠੇ ਹੀ ਆ 2 ਮਿੰਟ।
ਤੁਸੀਂ ਦੂਸਰੀ ਦੁਕਾਨ ਤੇ ਜਾ ਕੇ ਬੈਠ ਚੁੱਕੇ ਸੀ ਉਦੋਂ?
ਹਾਂ, ਜਿਹੜੀ ਪਹਿਲੀ ਦੁਕਾਨ ਆ, ਆਪਾਂ 2 ਮਿੰਟ ਹੀ ਬੈਠੇ, 2 ਮਿੰਟ ਵੀ ਨਹੀਂ, 2 ਸੈਕਿੰਡ ਲਾ ਲਓ ਤਾਂ ਆਪਾਂ ਬੈਠੇ ਸੀਗੇ 2 ਸੈਕਿੰਡ ਲਈ, ਤੇ ਉਹ ਪਤਾ ਨਹੀਂ ਬਾਹਰ ਜਿਹਾ ਰੌਲਾ ਜਿਹਾ ਪੈਣ ਲੱਗ ਪਿਆ ਸੀਗਾ ਹੈ ਨਾ। ਆਪਾਂ ਸੋਚਿਆ ਚੱਲ ਉੱਦਾਂ ਮਾੜੀ ਮੋਟੀ ਗੱਲ ਕਰਦੇ ਹੋ ਕਿ, ਮਗਰ ਜਦੋਂ ਨਾ ਪਹਿਲੀ ਦੁਕਾਨ ਦਾ ਜਿਹੜਾ ਮੁੰਡਾ ਸੀਗਾ, ਜਿਹੜਾ ਉਹ ਦਿਖਾਉਂਦੇ ਹੁੰਦੇ ਫੈਬਰਿਕ, ਉਹ ਆਇਆ, ਉਹਨੇ ਨਾ ਉੱਥੇ ਆ ਕੇ ਨਾ ਇੱਦਾਂ ਲੈ ਕੇ ਕਿ ਜਾਂ ਕੁੱਟਣ ਲੱਗੇ ਸੀ ਨਾ। ਫਿਰ ਮੇਰੇ ਭਾਜੀ ਤੇ ਮਾਮਾ ਦੇ ਕੇ ਲੜਾਈ ਹੋ ਗਈ, ਚਲੋ ਆਪਾਂ ਚੱਲਦੇ ਆ ਨਾ, ਕਾਹਤੋਂ ਅੰਦਰ ਵੀ ਆ ਕੇ ਉਹ ਸਮਾਨ ਲੈ ਕੇ ਜਾਂਦੇ ਸੀ ਬਾਹਰ ਕੁੱਟਣ ਨੂੰ, ਤੇ ਸਾਨੂੰ ਲੱਗਿਆ ਕਿ ਜੇ ਅੰਦਰ ਆ ਸਕਦੇ ਸਾਨੂੰ ਵੀ ਤਾਂ ਕੁਛ ਹਾਰਮ ਕਰ ਸਕਦੇ। ਫਿਰ ਆਪਾਂ ਨਿਕਲ ਗਏ। ਜਦੋਂ ਆਪਾਂ ਨਿਕਲੇ, ਮੈਂ ਮੂਹਰੇ ਨਿਕਲ ਗਈ ਸੀ, ਫਿਰ ਮੈਂ ਨਾ ਪਿੱਛੇ ਮੁੜ ਕੇ ਦੇਖਿਆ ਮੇਰੀ ਮੰਮੀ ਚਲਾਉਂਦੀ ਆ, ਫਿਰ ਮੈਂ ਤਾਂ ਭੱਜੀ ਆਈ, ਫਿਰ ਮੈਂ ਦੇਖਿਆ ਕਿ ਮੇਰੇ ਮਾਮੇ ਦੇ ਲੱਗੀ ਸੱਟ ਨਾ, ਉਹਦੇ ਖੂਨ ਇੰਨਾ ਪਿਆ ਸੀਗਾ।
ਆਪਣੇ ਕਿਹੜੇ ਪਿੰਡ ਤੋਂ ਆਏ ਆ ਜੀ?
ਬਾਬਾ ਕੁੱਦੋਵਾਲ ਤੋਂ ਆਏ।
ਤੇ ਤੁਹਾਡੇ ਮਾਮੇ ਦਾ ਨਾਂ ਕੀ ਆ?
ਜ਼ੋਰਾਵਰ ਸਿੰਘ।
ਮੇਰਾ ਨਾਂ ਕਮਲਜੀਤ ਆ। ਮੇਰੇ ਬ੍ਰਦਰ ਜਿਹੜਾ ਕੈਂਚੀ ਲੱਗੀ ਆ, ਉਹ ਹਸਪੀਟਲ ਗਿਆ ਆ।
ਨਹੀਂ, ਕਿ ਹੋਇਆ ਕਿੱਦਾਂ ਇਹ?
ਹੋਇਆ ਇਹ ਮੁੰਡੇ ਮੁੰਡੇ ਲੜਦੇ ਆ, ਸ਼ਾਪਿੰਗ ਕਰਨ ਆਏ ਨਾਲ ਦੀ ਸ਼ਾਪ ਤੋਂ।
ਤੁਸੀਂ ਕਿੱਥੋਂ ਆਏ ਜੀ?
ਅਸੀਂ ਕੁੱਦੋਵਾਲ ਤੋਂ ਆਏ ਆ, ਕਰਤਾਰਪੁਰ ਦੇ ਲਾਗਿਓਂ।
ਅੱਛਾ ਜੀ।
ਇਹਨਾਂ ਨੇ ਉਹ ਕੀਤਾ ਲੜਦੇ ਲੜਦੇ ਇਸੇ ਕਰਕੇ ਨਿਕਲੇ, ਵਗਾ ਕੇ ਕੈਂਚੀ ਮਾਰੀ ਮੁੰਡੇ ਤੁਰੇ, ਉਹਦੀ ਲੱਤ ਦੀ ਪਿੰਨੀ 'ਚ ਲੱਗੀ ਕੈਂਚੀ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ?
ਕੈਂਚੀ ਕਿਹਨੇ ਮਾਰੀ ਹੈ?
ਨਿਆਂ ਚਾਹੀਦਾ ਹੁਣ।
ਕੈਂਚੀ ਮੈਡਮ ਕਿਹਨੇ ਮਾਰੀ ਹੈ? ਸਾਨੂੰ ਇਹੀ ਨਹੀਂ ਪਤਾ ਇਹਨਾਂ ਦੋਵਾਂ।
ਹੁਣ ਇਹਨਾਂ ਨੇ ਪਤਾ ਆ ਸ਼ਾਪ ਵਾਲੇ ਨੇ ਮਾਰੀ, ਉਹਨੇ ਮਾਰੀ, ਸਾਨੂੰ ਨਹੀਂ ਪਤਾ ਕਹਿੰਦੇ ਸਬੂਤ ਮੇਰੇ ਹੱਥ 'ਚ ਆ।
ਉਧਰ ਦੁਕਾਨ ਤੇ ਕੰਮ ਕਰਨ ਵਾਲੇ ਇੱਕ ਲੜਕੇ ਨੇ ਕਿਹਾ ਕਿ ਗ੍ਰਾਹਕ ਨੂੰ ਲੈ ਕੇ ਇਹ ਝਗੜਾ ਹੋਇਆ ਸੀ ਤੇ ਦੂਸਰੀ ਦੁਕਾਨ ਤੇ ਮੌਜੂਦ ਲੜਕੇ ਨੇ ਉਸ ਦੇ ਕੈਂਚੀ ਨਾਲ ਹਮਲਾ ਕੀਤਾ। ਉਧਰ ਇਸ ਝਗੜੇ ਦੀ ਸੂਚਨਾ ਮਿਲਦੇ ਹੀ ਥਾਣਾ ਸਿਟੀ ਦੇ SHO Amandeep Nahar police party ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਝਗੜਾ ਕਰ ਰਹੀਆਂ ਦੋਵਾਂ ਧਿਰਾਂ ਨੂੰ ਸਮਝਾ ਕੇ ਇਸ ਝਗੜੇ ਨੂੰ ਖਤਮ ਕੀਤਾ। ਇਸ ਦੌਰਾਨ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂ, ਕਿਆ ਮਾਮਲਾ ਕਿਆ ਜਿਹੜੀ ਲੜਾਈ ਹੋਈ ਹੈ ਤੇਰੀ?
इन्होंने कैंची मारी आके एकदम।
ਕਿਹਨਾਂ ਨੇ ਮਾਰੀ?
उन्होंने, दूसरे वालों ने।
ਕੱਲ੍ਹ ਹੀ ਮਾਰ ਲਈ ਕੈਂਚੀ? ਤੁਹਾਡੀ ਲੜਾਈ ਝਗੜਾ ਕੱਲ੍ਹ ਹੀ ਹੋਇਆ?
वो कस्टमर के ऊपर हुआ जी।
ਹਾਂ।
सोनू ने, उनने, समीर ने मारी कैंची।
ਸਮੀਰ ਕੌਣ, ਤੁਹਾਡੀ ਦੁਕਾਨ ਦੇ ਨਾਲ ਹੀ ਆ?
ਜੀ, ਨਾਲਦੇ ਵਾਲੇ ਨੇ।
ਕੀ ਨਾਂ ਉਹਦਾ?
ਉਹਦਾ ਨਾਮ ਸਮੀਰ ਹੈ।
ਅੱਛਾ, ਕੈਂਚੀ ਕੱਲ੍ਹ ਹੀ ਮਾਰੀ ਤੁਹਾਡੇ?
ਉਹਦੇ ਉਹ ਕਸਟਮਰ ਸਾਡੀ ਦੁਕਾਨ ਤੇ ਹੈਗਾ ਸੀ।
ਹਾਂ।
उन्होंने अपनी दुकान पे बुलाया कस्टमर को।
ਹਾਂ।
फिर आके हमने क्या मांगा, हमारा कस्टमर क्यों बुला? आके कहने लगा, तुम्हारी सारी गर्मी निकाल देनी है। फिर एकदम उन्होंने मीटर और कैंची एकदम मीटर, एक मीटर यहाँ पे मारा और मुंह पे कैंची मारी उन्होंने।